ਸਬ ਡਿਵੀਜ਼ਨ ਪਾਤੜਾਂ ਦੀ ਅਨਾਜ ਮੰਡੀ, ਜਿਹੜੀ ਕਿ ਬਾਈਪਾਸ ਦੇ ਉੱਤੇ ਬਣੀ ਹੋਈ, ਨਿਆਲ ਬਾਈਪਾਸ ਦੇ ਉੱਤੇ ਬਣੀ ਹੋਈ ਹੈ, ਉੱਥੇ ਜਿਹੜੇ ਭਾਰੀ ਬਾਰਿਸ਼ ਦੇ ਕਾਰਨ ਕਣਕ ਜਿਹੜੀ ਭਿੱਜ ਗਈ ਹੈ, ਪਰ ਖਰੀਦ ਏਜੰਸੀਆਂ ਦੀ ਵੱਡੀ ਲਾਪਰਵਾਹੀ ਦੇਖਣ ਨੂੰ ਮਿਲ ਰਹੀ ਹੈ, ਜਿੱਥੇ ਕਣਕ ਦੇ ਢੱਕੀ ਹੋਈ ਆ ਔਰ ਕਈ ਜਿਹੜੀਆਂ ਖਰੀਦ ਏਜੰਸੀਆਂ ਵੱਲੋਂ ਜਿਹੜੀ ਖਰੀਦੀ ਗਈ ਕਣਕ ਜਿਹੜੀ ਉਹ ਮੀਂਹ ਦੇ ਨਾਲ ਕੁਝ ਥੈਲੇ ਭਿੱਜਦੇ ਆਮ ਦਿਖਾਈ ਦੇ ਰਹੇ ਨੇ। ਪਰ ਅਸੀਂ ਗੱਲ ਵੀ ਕਰਦੇ ਹਾਂ ਇੱਥੇ ਜਿਹੜੇ ਕਿ ਲੋਕ ਆੜ੍ਹਤੀਏ ਵੀ ਆ ਔਰ ਹੋਰ ਵੀ ਜਿਨ੍ਹਾਂ ਨੇ ਕਣਕ ਵੇਚੀ ਆ ਔਰ ਆੜ੍ਹਤੀਆਂ ਵੱਲੋਂ ਕਿਸ ਤਰ੍ਹਾਂ ਦਾ ਕਹਿਣਾ, ਕੀ ਕਹਿਣਾ ਉਹਨਾਂ ਦਾ, ਔਰ ਜਿਹੜੀ ਇੱਕ ਵੱਡੀ ਲਾਪਰਵਾਹੀ ਦੇਖਣ ਨੂੰ ਮਿਲ ਰਹੀ ਹੈ, ਜਿੱਥੇ ਹਰ ਰੋਜ਼ ਹੀ ਇਸ ਤਰ੍ਹਾਂ ਦੀ ਘਪਲੇਬਾਜ਼ੀ ਦੇਖਣ ਨੂੰ ਮਿਲਦੀ ਹੈ, ਉੱਥੇ ਇਹ ਵੱਡੀ ਪਾਤੜਾਂ ਸ਼ਹਿਰ ਅੰਦਰ ਜਿਹੜੀ ਖਰੀਦ ਏਜੰਸੀਆਂ ਦੀ ਘਪਲੇਬਾਜ਼ੀ ਇੱਕ ਬਹੁਤ ਕਹਿਣ ਦਾ।
ਕੀ ਹੈ, ਆਹ ਦੇਖੋ ਜੀ, ਇਹ ਦੇਖੋ, ਆਹ ਤਾਂ ਚਲੋ ਕੁਦਰਤੀ ਜਿਵੇਂ ਨੰਗੀ ਰਹਿ ਗਈ।
ਇਹ ਠੀਕ ਹੈ।
ਆਹ ਦੇਖੋ ਜੀ, ਆਹ ਸੁੱਕਾ ਪਿਆ ਮਾਲ ਤਾਂ ਸੁੱਕਾ ਪਿਆ ਜੀ।
ਹੂੰ।
ਮਾਲ ਮਾਲ ਦੇਖੋ, ਇਹ ਸਾਈਡ ਤੇ ਆਂਦਾ ਜੀ।
ਇਹ ਵਾਲੀਆਂ ਜਿਹੜੀਆਂ ਕੁਛ ਬੋਰੀਆਂ ਨੇ।
ਹੁਣ ਕੋਈ ਨਾ ਕੋਈ ਬੋਰੀ ਦੇਖੋ, ਤਰਪਾਲ ਹੈ, ਕਿਤੇ ਕਿਤੇ ਨਾ ਕਿਤੇ ਰਹਿ ਗਈ, ਵੱਖਰੀ ਗੱਲ ਹੈ।
ਆਹ ਵੇਖੋ ਜੀ, ਆਹ ਸਾਫ਼ ਪਿਆ ਸਾਰਾ।
ਮਾਲ ਸਾਰਾ ਸਾਫ਼ ਹੈ, ਮਾਲ ਕੋਈ ਇਹ ਨਹੀਂ ਹੈਗਾ ਵੀ ਮਾਲ ਸਾਫ਼ ਨਹੀਂ, ਮਾਲ ਸਾਰਾ ਸਾਫ਼ ਪਿਆ। ਅਸੀਂ ਉਹਦੇ ਦੀ ਫਿਕਸ ਕਰਤੀ ਆ। ਹੁਣ ਸਾਡੀ ਆੜ੍ਹਤ ਜਿਹੜੀ 14-15 ਰੁਪਏ ਕੁਇੰਟਲ ਜਾਂਦੀ ਹੈ, ਜੇ ਪ੍ਰਾਈਵੇਟ ਬੰਦਾ ਵੀ ਆਉਂਦਾ ਤਾਂ ਸਾਨੂੰ 60 ਦੀ ਆੜ੍ਹਤ ਮਿਲੂਗੀ। ਤੇ ਪ੍ਰਾਈਵੇਟ ਬੰਦਾ ਆ ਜੇ ਮੰਡੀਆਂ ਦੇ ਵਿੱਚ ਆਵੇ, ਚੰਗੀ ਗੱਲ ਹੈ। ਜੇ ਕੋਈ ਆਹ ਮਿੱਲਾਂ ਲੱਗਣ ਲੱਗ ਰਹੀਆਂ ਨੇ, ਮਿੱਲਾਂ ਲੈਣ ਲਾਉਣ ਤੋਂ ਅਸੀਂ ਅਡਾਨੀ ਅੰਬਾਨੀਆਂ ਦਾ ਕਹਿੰਦੇ ਨਹੀਂ ਹੈਗੇ ਵੀ ਉਹ ਆ ਜਾਣ। ਉਹ ਆ ਕੇ ਤਾਂ ਸਾਡਾ ਤਾਂ ਨਿਬੜ ਜੂ ਕੰਮ, ਸਾਨੂੰ ਤਾਂ ਵਿੱਚੇ ਕੱਢ ਦੇਣਗੇ, ਸਾਡਾ ਤਾਂ ਰੁਜ਼ਗਾਰ ਹੀ ਖਤਮ ਕਰ ਦੇਣਗੇ। ਉਹ ਛੋਟੇ ਮਿੱਲਾਂ ਵਾਲੇ ਆਉਂਦੇ ਨੇ, ਚਲੋ ਉਹ ਤਾਂ ਸਾਡੇ ਵਰਗੇ ਨੇ ਜੀ।
ਹਾਲ ਬਿਆਨੀ ਮੌਚਰ ਜਦੋਂ ਸਰਕਾਰ ਕਹਿੰਦੀ ਹੈ ਵੀ ਕਾਫੀ ਕਣਕ ਸੁੱਕੀ ਹੋਣੀ ਚਾਹੀਦੀ ਆ, ਪਰ ਤੁਹਾਡੇ ਕੋਲ ਜਿਵੇਂ ਇਸ ਵਕਤ ਬਰਸਾਤ ਦੀ ਮਾਰ ਪਈ ਆ ਔਰ ਮੰਡੀ ਦੇ ਵਿੱਚ ਕਣਕ ਪਈ ਆ, ਕੀ ਕਹਿਣਾ ਚਾਹੋਗੇ ਵੀ ਸਰਕਾਰ ਦੇ ਜਿਹੜੇ ਡਾਇਰੈਕਸ਼ਨ ਹੈ, ਗਲਤੀਆਂ ਸਰਕਾਰ ਦੀਆਂ ਜਾਂ?
ਗਲਤੀਆਂ ਸਰਕਾਰ ਦੀਆਂ, ਹੁਣ ਮੌਸਮ ਅੱਗੇ ਤਾਂ ਕਿਹਦੀ ਚੱਲਦੀ ਹੈ ਜੀ? ਇਹ ਸਰਕਾਰ ਦੀ ਕੀ ਗਲਤੀ ਕਹਾਂ ਜੀ, ਸਰਕਾਰ ਦੀ ਹੁਣ ਰੱਬ ਨਾਲ ਤਾਂ ਕਿਸੇ ਦਾ ਹੈ ਨਹੀਂ ਜੀ ਕੁਛ।
ਨਹੀਂ, ਮੌਚਰ ਕਾਫੀ
ਲਿਫਟਿੰਗ ਚੱਲਦੀ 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 ਲਿਫਟਿੰਗ ਰੁਕ ਗਈ ਜੀ।
ਖਰੀਦ ਏਜੰਸੀਆਂ ਵੱਲੋਂ ਮੌਇਸਚਰ ਚੈੱਕ ਕੀਤਾ ਜਾਂਦਾ ਹੈ।
ਮੋਇਸਚਰ ਚੈੱਕ ਕੀਤਾ ਜਾਂਦਾ ਜੀ, ਅਸੀਂ ਕਿਹੜਾ ਇਹਨਾਂ ਚੋਂ ਕਣਕ ਕੱਢਦੇ ਹਾਂ ਜੀ? ਉਹ ਤਾਂ ਕਣਕ ਉਹਨਾਂ ਦੀ ਹੈ, ਵਾਧਾ ਵੀ ਉਹਨਾਂ ਦਾ ਹੀ ਹੈ। ਉਹ ਤਾਂ ਸਰ ਜੇ
ਨਹੀਂ, ਹਰ ਇੱਕ ਜ਼ਿਮੀਂਦਾਰ ਨੂੰ ਮੌਇਸਚਰ ਚੈੱਕ ਕਰਕੇ ਹੀ ਖਰੀਦੀ ਜਾਂਦੀ।
ਅਸੀਂ ਤਾਂ 50 ਕਿੱਲੋ ਨੈੱਟ ਕਣਕ ਤੋਲੀ ਹੋਈ ਹੈ ਜੀ। 50 ਕਿੱਲੋ 600 ਗ੍ਰਾਮ 'ਤੇ ਕੰਡਾ ਬੰਨ੍ਹ ਕੇ 50 ਕਿੱਲੋ ਨੈੱਟ ਕਣਕ ਗਈ ਹੋਈ ਹੈ ਸਾਡੀ। ਸਾਡਾ ਤਾਂ ਸਹੀ ਕੰਮ ਕੀਤਾ ਹੋਇਆ। ਹੁਣ ਇਹ ਵਧੇ ਘਟੇ ਉਹਨਾਂ ਦੀ ਹੈ ਜੀ, ਚਾਹੇ ਇਹ 50 ਵਾਲੀ 51 ਹੋ ਜੇ, ਚਾਹੇ 50 ਵਾਲੀ 49 ਰਹਿ ਜੇ, 49.5 ਰਹਿ ਜੇ, ਤਾਂ ਸਾਰੀ ਉਹਨਾਂ ਦੀ ਹੈ ਜੀ।
ਕਿਹੜੀ ਖਰੀਦ ਏਜੰਸੀ ਵੱਲੋਂ ਖਰੀਦੀ ਹੋਈ ਹੈ?
550।
ਠੀਕ ਹੈ।